ਤੋ ਉਹ ਹਮਾਰੇ ਪਾਸ। ਕਹਿੰਦੇ ਮੇਰੀ ਗੋਦ ਉਹਨੂੰ ਹੀ ਮਿਲਣੀ ਹੈ ਜਿਹਨੇ ਮਰਨਾ ਕਬੂਲਿਆ। ਪਹਿਲਾ ਮਰਨਾ ਮਨ ਮਤ ਮਾਰ ਲੈਣੀ, ਅੰਤ ਹੋ ਗਿਆ। ਦੂਸਰਾ ਮਰਨਾ ਧਰਮ ਲਈ ਸਿਰ ਦੇ ਦੇਣਾ, ਸ਼ਹੀਦ ਹੋ ਗਿਆ। ਇਹਨਾਂ ਨੂੰ ਗੁਰੂ ਨਾਨਕ ਦੀ ਗਲੀ ਮਿਲਦੀ ਹੈ। ਜੇ ਇਹਨਾਂ ਦੋਵਾਂ ਰੁਤਬਿਆਂ ਚੋਂ ਇੱਕ ਕਮਾ ਲਓਗੇ ਤੇ ਜੀਵਨ ਮੁਕਤ, ਨਹੀਂ ਤੇ ਖੂਹ ਦੀ ਟਿੰਡ ਵਾਂਗੂ ਘੁੰਮਣਾ ਪੈਂਦਾ ਹੈ। ਜੂਨ ਦਾ ਮਹੀਨਾ ਚੱਲ ਰਿਹਾ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਨੇ ਸਿੱਖ ਧਰਮ ਦਾ ਮਲੀਆਮੇਟ ਕਰਨ ਦੇ ਲਈ ਅਹਿਮਦ ਸ਼ਾਹ ਅਬਦਾਲੀ ਦੇ ਨਕਸ਼ੇ ਕਦਮਾਂ ਤੇ ਚੱਲਣਾ ਕੀਤਾ। ਸਿੱਖ ਜਗਤ ਦੇ ਸਭ ਤੋਂ ਮੁਕੱਦਸ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੰਡੀਅਨ ਆਰਮੀ ਕੋਲੋਂ ਹਮਲਾ ਕਰਵਾਇਆ। ਤਿੰਨ ਪੀੜ੍ਹੀਆਂ ਸਿੱਖ ਜਗਤ ਦੀਆਂ ਖਤਮ ਕੀਤੀਆਂ ਇੰਦਰਾ ਗਾਂਧੀ ਨੇ, ਬਜ਼ੁਰਗ, ਜਵਾਨ ਤੇ ਬੱਚੇ। 5 ਤੇ 6 ਜੂਨ 2025 2 ਦਿਨ ਦੀ ਹਾਜ਼ਰੀ ਹੈ ਆਪ ਸੰਗਤ ਦੇ ਚਰਨਾਂ ਵਿੱਚ। ਯਤਨ ਕਰਾਂਗਾ ਪਾਸਟ ਤੋਂ ਲੈ ਕੇ ਪ੍ਰੈਜ਼ੈਂਟ ਤੱਕ ਸੂਰਿਆਂ ਦੇ ਇਤਿਹਾਸ ਦੇ ਨਾਲ ਤੁਹਾਨੂੰ ਜੋੜ ਸਕਾਂ। ਕਈ ਵਾਰ ਸਿੱਕੇ ਦੇ ਇੱਕ ਪਹਿਲੂ ਤੋਂ ਅਸੀਂ ਜਾਣੂ ਹੁੰਨੇ ਆ, ਦੂਸਰੇ ਪਹਿਲੂ ਦੀ ਸਮਝ ਨਹੀਂ ਹੁੰਦੀ। ਨਾਇਕ ਤੇ ਖਲਨਾਇਕ ਵਿੱਚ ਫਾਸਲਾ ਨਹੀਂ ਪਤਾ ਲੱਗਦਾ। ਧਰਮ ਕਿਹੜਾ ਹੈ, ਵਰਣ ਕਿਹੜਾ ਹੈ, ਕਾਸਟ ਕੀ ਹੈ, ਇਹਦੇ ਤੋਂ ਉੱਪਰ ਉੱਠ ਕੇ ਨਾਇਕ ਤੇ ਖਲਨਾਇਕ ਦੀ ਚੋਣ ਕਰਮਾਂ ਵੱਲ ਵੇਖ ਕੇ ਕਰਨੀ ਸਿੱਖੋ। ਨੇਕ ਨਾਮੀ ਕੌਣ ਹੈ, ਆਪਣੀ ਕੌਮ ਵਿੱਚ ਵੀ ਹੈ ਤੇ ਖਲਨਾਇਕ ਨਹੀਂ ਕਿਹਾ ਜਾ ਸਕਦਾ ਉਸ ਨੂੰ, ਉਹਨੇ ਨਾਇਕ ਰਹਿਣਾ। ਬਦਕਰਮੀ ਹੈ, ਉਹਨੂੰ ਨਾਇਕ ਨਹੀਂ ਕਿਹਾ ਜਾਣਾ, ਕਿਸੇ ਵੀ ਧਰਮ ਵਿੱਚ ਹੈ, ਉਹਨੂੰ ਖਲਨਾਇਕ ਹੀ ਕਿਹਾ ਜਾਣਾ। ਹੁਣ ਨਾਇਕ ਕੌਣ ਹੈ, ਖਲਨਾਇਕ ਕੌਣ ਹੈ? ਇੰਦਰਾ ਗਾਂਧੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਿੱਚੋਂ ਤੁਹਾਡੇ ਸਾਹਮਣੇ ਇਤਿਹਾਸ ਰੱਖਾਂਗਾ, ਆਪ ਹੀ ਫੈਸਲਾ ਕਰ ਲਿਓ। ਕਈ ਲੋਕ ਆਖਣਗੇ ਜੀ ਜੇ ਸਿੱਖ ਆਗੂ ਸੁਹਿਰਦਤਾ ਵਿਖਾਉਂਦੇ, ਕੋਮਲਤਾ ਵਿਖਾਉਂਦੇ, ਨੇਕ ਦਿਲੀ ਵਿਖਾਉਂਦੇ, ਕਠੋਰਤਾ ਛੱਡ ਦਿੰਦੇ, ਸ਼ਾਇਦ 1984 ਸਿੱਖ ਜਗਤ ਦੇ ਨਾਲ ਨਾ ਵਾਪਰਦੀ, ਅਕਾਲ ਤਖਤ ਸਾਹਿਬ ਤੇ ਹਮਲਾ ਨਾ ਹੁੰਦਾ। ਉਹਨਾਂ ਵੀਰਾਂ ਨੂੰ ਸਮਝ ਨਹੀਂ ਹੈ, ਸਮਝਾਉਣ ਦੀ ਕੋਸ਼ਿਸ਼ ਕਰਾਂਗਾ। 1984 ਦੇ ਘੱਲੂਘਾਰੇ ਬਾਬਤ ਜਾਣਨਾ ਹੈ ਤੇ ਪਿਛੋਕੜ ਵੱਲ ਝਾਤ ਮਾਰਨੀ ਪਵੇਗੀ।
ਵੀ ਸਿੱਖਾਂ ਦੇ ਰਾਜਸੀ ਤੇ ਧਾਰਮਿਕ ਮਸਲੇ ਕੀ ਨੇ ਜਿਹੜੇ ਅੱਜ ਤੱਕ ਹਿੰਦੁਸਤਾਨ ਦੀ ਗਵਰਨਮੈਂਟ ਵੱਲੋਂ ਨਜ਼ਰ ਅੰਦਾਜ਼ ਕੀਤੇ ਜਾ ਰਹੇ ਨੇ ਤੇ ਪਿੱਛੇ ਵੀ ਜਿੰਨੀਆਂ ਪੋਲੀਟੀਕਲ ਪਾਰਟੀਆਂ ਹੋਈਆਂ, ਉਹਨਾਂ ਨੇ ਵੀ ਨਜ਼ਰ ਅੰਦਾਜ਼ ਕੀਤੇ। ਕੋਈ 1757 ਈਸਵੀ ਦੇ ਇਰਦ ਗਿਰਦ ਤੇ ਕੋਈ 1858 ਈਸਵੀ ਤਾਈਂ ਬ੍ਰਿਟਿਸ਼ ਅੰਪਾਇਰ ਕਹਿ ਲਓ ਜਾਂ ਈਸਟ ਇੰਡੀਆ ਕੰਪਨੀ ਕਹਿ ਲਓ, ਨਾਮ ਹੀ ਵੱਖੋ ਵੱਖ ਨੇ, ਹੈ ਚਿੱਟੀ ਖੱਲੜੀ ਵਾਲੇ ਗੋਰੇ। ਇਹਨਾਂ ਦਾ ਭਾਰਤ ਵਰਸ਼ ਤੇ ਰਾਜ ਸੀ ਔਰ 1947 ਤੱਕ ਇਹ ਰਾਜ ਭਾਗ ਕਾਇਮ ਰਿਹਾ, ਤਕਰੀਬਨ 200 ਵਰੇ ਦੇ ਇਰਦ ਗਿਰਦ। ਗੁਲਾਮ ਦੇਸ਼ ਹਿੰਦੁਸਤਾਨ ਦੇ ਵਿੱਚ ਇੱਕ ਇਲਾਕਾ ਇਦਾਂ ਦਾ ਸੀ ਜਿਹਨੂੰ ਸਿੱਖ ਅੰਪਾਇਰ ਆਂਹਦੇ ਸਨ। The Sikh Empire was a state originating in the Indian subcontinent formed under the leadership of Maharaja Ranjit Singh. Bahubali ਰਾਜਾ ਹੋਇਆ ਮਿਸਲਾਂ ਦੇ ਰਾਜ ਚੋਂ ਪ੍ਰਫੁੱਲਤ ਮਹਾਰਾਜਾ ਰਣਜੀਤ ਸਿੰਘ, ਜਿਨੇ ਆਪਣੇ ਬਾਹੂਬਲ ਦੇ ਨਾਲ 1799 ਈਸਵੀ ਵਿੱਚ ਖਾਲਸਾ ਰਾਜ ਸਥਾਪਿਤ ਕੀਤਾ, ਨਾਨਕਸ਼ਾਹੀ ਸਿੱਕੇ ਚਲਾਏ, ਕਰੰਸੀ ਚਲਾਈ ਸਿੱਖ ਹੋਮਲੈਂਡ ਦੀ। ਇਸ ਰਾਜ ਬਾਰੇ ਇਹੀ ਕਿਹਾ ਜਾ ਸਕਦਾ ਹੈ, ਸਭ ਸੁਖਾਲੀ ਬੁੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ। ਹਲੇਮੀ ਰਾਜ, ਨਿਮਰਤਾ ਦਾ ਰਾਜ, ਕਿਸੇ ਨਾਲ ਧੱਕੋ ਜ਼ੋਰੀ ਨਹੀਂ, ਸਾਰਿਆਂ ਨਾਲ ਨਿਆਂ ਕੀਤਾ ਜਾਂਦਾ ਸੀ। ਗੁਰਦੁਆਰਾ, ਮੰਦਰ, ਮਸਜਿਦ ਕੁਝ ਢਾਇਆ ਨਹੀਂ ਗਿਆ, ਬਣਾਇਆ ਗਿਆ ਹੈ। ਗੁਰਦੁਆਰੇ ਤੇ ਬਣਾਉਣੇ ਹੀ ਨੇ ਕਿਉਂਕਿ ਗੁਰਮੁਖ ਹੈ, ਅੰਮ੍ਰਿਤਧਾਰੀ ਹੈ ਮਹਾਰਾਜਾ ਰਣਜੀਤ ਸਿੰਘ। ਠੀਕ ਹੈ, ਗੋਰਿਆਂ ਨੇ, ਬ੍ਰਿਟਿਸ਼ ਲੋਕਾਂ ਨੇ ਡਿਫੇਮ ਕਰਨ ਦੇ ਲਈ ਵੇਸਵਾਗਾਮੀ ਵੀ ਕਿਹਾ, ਸ਼ਰਾਬੀ ਵੀ ਕਿਹਾ, ਤੇ ਸਾਡੇ ਵਿਕਾਊ ਲੇਖਕਾਂ ਨੇ ਲਿਖਤਾਂ ਲੈ ਕੇ ਗੋਰਿਆਂ ਤੋਂ ਆਪਣੇ ਹੀ ਮਹਾਨਾਇਕ ਨੂੰ ਖਲਨਾਇਕ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਸ਼ਰਾਬੀ ਬੰਦਾ, ਵੇਸਵਾਗਾਮੀ ਬੰਦਾ 40 ਸਾਲ ਰਾਜ ਨਹੀਂ ਕਰ ਸਕਦਾ। 1839 ਤੱਕ ਮਰਦ ਦਾ ਰਾਜ ਰਿਹਾ ਤੇ ਮੌਤ ਤੋਂ ਬਾਅਦਾਂ 10 ਸਾਲ ਡਿੱਗਦੇ ਢਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵਾਲੇ ਵੀ ਰਾਜ ਕਰ ਗਏ।
ਕੋਈ ਵੀ ਰਾਜ ਭਾਗ ਸਦੀਵੀ ਨਹੀਂ ਹੁੰਦਾ। British Empire, East India Company ਦੇ ਲੋਕਾਂ ਨੇ ਡੋਗਰੇ ਖਰੀਦੇ। ਸਿੱਖ ਜਗਤ ਦੀ ਪਿੱਠ ਤੇ ਇਹਨਾਂ ਨੇ ਛੁਰਾ ਮਾਰਿਆ। ਇੱਕ ਬਹੁਤ ਵੱਡਾ ਯੁੱਧ ਸਭਰਾਵਾਂ ਦੇ ਵਿੱਚ ਹੁੰਦਾ ਹੈ, ਜਿੱਥੇ ਖਾਲਸਾਈ ਫੌਜ ਦੇ ਵੱਲੋਂ ਬਾਬਾ ਸ਼ਾਮ ਸਿੰਘ ਅਟਾਰੀ ਜਰਨੈਲ ਹੈ, ਦੂਸਰੀ ਤਰਫ ਈਸਟ ਇੰਡੀਆ ਕੰਪਨੀ ਦੀਆਂ ਫੌਜਾਂ ਨੇ। ਇਸ ਬਾਬਤ ਮੁਸਲਮਾਨ ਵਿਦਵਾਨ ਕਵੀ ਸ਼ਾਹ ਮੁਹੰਮਦ ਨੇ ਜੰਗਨਾਮਾ ਲਿਖਿਆ। ਹੁਣ ਭਾਰਤ ਤੇ ਪੰਜਾਬ ਮੁਲਕ ਵੱਖੋ ਵੱਖ ਸਨ। ਭਾਰਤ ਗੋਰਿਆਂ ਦਾ ਗੁਲਾਮ ਸੀ, ਪੰਜਾਬ ਮੁਲਕ ਦੇ ਵਿੱਚ ਸਿੱਖ ਅੰਪਾਇਰ ਸੀ। ਲਿਖਦਾ ਹੈ ਸ਼ਾਹ ਮੁਹੰਮਦ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜੀਆਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤੇ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਤੋ ਇੱਥੇ ਹਿੰਦ ਤੇ ਪੰਜਾਬ ਨੂੰ ਵੱਖੋ ਵੱਖ ਮੁਲਕ ਮੁਕਰਰ ਕੀਤਾ ਗਿਆ ਹੈ ਸ਼ਾਹ ਮੁਹੰਮਦ ਵੱਲੋਂ। ਅੰਗਰੇਜ਼ਾਂ ਨੇ ਧੋਖਾਧੜੀ ਕੀਤੀ, ਸਿੱਖ ਜਗਤ ਇਹ ਯੁੱਧ ਹਾਰਦਾ ਹੈ ਤੇ ਅਖੀਰ ਖਾਲਸਾਈ ਰਾਜ ਤੋਂ ਬਾਅਦ ਬ੍ਰਿਟਿਸ਼ ਅੰਪਾਇਰ ਦਾ ਝੰਡਾ ਬੁਲੰਦ ਹੋ ਜਾਂਦਾ ਹੈ। ਗੁਲਾਮ ਹਿੰਦੁਸਤਾਨ ਦਾ ਹਿੱਸਾ ਪੰਜਾਬ ਵੀ ਬਣਾਇਆ ਜਾਂਦਾ ਹੈ। ਮੈਂ ਇੱਕ ਇੰਗਲਿਸ਼ ਦੇ ਡਾਕਟਰ ਨੂੰ ਪੜ੍ਹ ਰਿਹਾ ਸੀ, ਉਹ ਲਿਖਦਾ ਹੈ, "Punjab state was the last major region of the Indian subcontinent to be annexed by the British Empire." ਕਿੱਡਾ ਮਹਾਨ ਰਾਜਾ ਹੋਵੇਗਾ ਰਣਜੀਤ ਸਿੰਘ। ਮਰਾਠੇ ਵੀ ਗੁਲਾਮ ਹੋ ਗਏ, ਰਾਜਪੂਤ ਵੀ ਗੁਲਾਮ ਹੋ ਗਏ ਤੇ 50 ਸਾਲ ਆਜ਼ਾਦ ਰਿਹਾ ਖਾਲਸਾ ਰਾਜ ਗੋਰਿਆਂ ਦੇ ਰਾਜ ਤੋਂ ਵੀ। ਉਹ ਡਾਕਟਰ ਇੰਗਲਿਸ਼ ਦਾ ਲਿਖਦਾ, ਉਹ ਕਹਿੰਦਾ ਹੈ, ਇਹ ਮੇਜਰ ਸਟੇਟ ਸੀ ਸਿੱਖ ਜਗਤ ਦੀ, ਜਿਹੜੀ ਅਖੀਰ ਵਿੱਚ ਬ੍ਰਿਟਿਸ਼ ਅੰਪਾਇਰ ਦੇ ਅਧੀਨ ਗਈ ਸੀ। ਖੈਰ, ਹੌਲੀ ਹੌਲੀ ਬ੍ਰਿਟਿਸ਼ ਅੰਪਾਇਰ ਦੇ ਖਿਲਾਫ ਬਗਾਵਤ ਉੱਠਦੀ ਹੈ। ਸਿੱਖ, ਹਿੰਦੂ, ਮੁਸਲਮਾਨ ਸੰਘਰਸ਼ ਦੇ ਵਿੱਚ ਕੁੱਦਦੇ ਨੇ, ਆਜ਼ਾਦੀ ਦੀ ਲੜਾਈ ਦਾ ਹਿੱਸਾ ਬਣਦੇ ਨੇ। ਹੁਣ ਉੱਥੇ ਸੰਘਰਸ਼ ਦਰਮਿਆਨ ਗਾਂਧੀ ਨਹਿਰੂ ਵੱਲੋਂ ਸਿੱਖਾਂ ਦੇ ਨਾਲ ਕੁਝ ਇਕਰਾਰਨਾਮੇ ਕੀਤੇ ਗਏ, ਜੋ ਤੁਹਾਡੇ ਨਾਲ ਸਾਂਝੇ ਕਰਦਾ ਹਾਂ। 1929 ਈਸਵੀ ਵਿੱਚ ਲਾਹੌਰ ਮਜਲਿਸ ਬੈਠਦੀ ਹੈ, ਕਾਨਫਰੰਸ ਹੁੰਦੀ ਹੈ।
ਗਾਂਧੀ ਤੇ ਨਹਿਰੂ ਨੂੰ ਸਿੱਖ ਜਗਤ ਉੱਥੇ ਪੁੱਛਦਾ ਹੈ ਵੀ ਅਸੀਂ ਭਾਰਤ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੇ ਸਰਗਰਮ ਹਾਂ, ਸਿੱਖ ਲੋਕ ਸੰਘਰਸ਼ ਲੜ ਰਹੇ ਹਾਂ, ਬ੍ਰਿਟਿਸ਼ ਅੰਪਾਇਰ ਦੇ ਨਾਲ ਮੱਥਾ ਲਾਇਆ ਹੋਇਆ, ਕੀ ਸਾਨੂੰ ਆਜ਼ਾਦ ਭਾਰਤ ਦੇ ਵਿੱਚ ਭਾਈਵਾਲ ਸਮਝਿਆ ਜਾਵੇਗਾ? ਜਿਵੇਂ ਸਾਡਾ ਪਹਿਲਾਂ ਖਾਲਸਾ ਰਾਜ ਰਿਹਾ ਹੈ, ਕੀ ਸਾਨੂੰ ਆਪਣੀ ਅੱਡਰੀ ਹੋਂਦ ਬਰਕਰਾਰ ਰੱਖਣ ਦੇ ਲਈ ਆਜ਼ਾਦ ਹਿੰਦੁਸਤਾਨ ਦੇ ਵਿੱਚ ਸਿੱਖ ਹੋਮਲੈਂਡ, ਸਿੱਖ ਸਟੇਟ ਮਿਲੇਗੀ, ਜਿੱਥੇ ਸਿੱਖਾਂ ਦੀ ਰਾਜਸੀ ਤਾਕਤ ਹੋਵੇਗੀ, ਸਿੱਖਾਂ ਦਾ ਹੀ ਧਾਰਮਿਕ ਅਕੀਦਾ ਪ੍ਰਗਟ ਹੋਵੇਗਾ? ਕਿਉਂਕਿ ਹਰ ਪੰਛੀ ਨੂੰ ਆਪਣਾ ਆਲ੍ਹਣਾ ਚਾਹੀਦਾ ਹੁੰਦਾ ਹੈ, ਦੂਜੇ ਦੇ ਆਲ੍ਹਣੇ ਵਿੱਚ ਕਿੰਨੇ ਕੁ ਦਿਨ ਕੱਟ ਸਕਦੇ ਹੋ?